ਨਮਸਕਾਰ ਦੋਸਤੋ, ਮੈਂ ਹਾਂ ਅਸ਼ੋਕ ਤੇ ਤੁਸੀਂ ਦੇਖ ਰਹੇ ਹੋ Pathankot Media. ਦੋਸਤੋ, ਖਬਰ ਦਿਖਾਵਾਂਗੇ ਤੁਹਾਨੂੰ ਹਲਕਾ ਭੋਏ ਤੋਂ। ਅੱਡਾ ਹੈਗਾ ਰੋਡ ਵਾਲੀ ਪੁਲੀ। ਦੱਸਦੀ ਕਿ ਇੱਥੇ ਇੱਕ ਸੜਕੀ ਹਾਦਸਾ ਹੋਇਆ, ਭਿਆਨਕ ਸੜਕੀ ਹਾਦਸਾ ਹੋਇਆ। ਇੱਕ ਯੁਵਕ ਦੀ ਮੌ- ਅ, ਮੌਤ ਹੋਈ ਹੈ, ਮੋਟਰਸਾਈਕਲ ਦੀ ਟੱਕਰ ਹੋਈ ਹੈ। ਕਹਿੰਦੇ ਨੇ ਕਿ ਇਹ ਜਿਹੜਾ ਯੁਵਕ ਸੀਗਾ, ਪਹਿਲੇ ਦਿਨ ਜਿਹੜਾ ਆਪਣੇ ਕਾਲਜ ਜਾ ਰਿਹਾ ਸੀਗਾ, ਪਠਾਨਕੋਟ ਦਾ ਦੱਸਿਆ ਜਾ ਰਿਹਾ। ਨਾਲ ਦੀ ਸਕਰੀਨ ਤੇ ਤਸਵੀਰਾਂ ਵੀ ਦਿਖਾ ਰਿਹਾ। ਕਾਫੀ ਗਰੀਬ ਪਰਿਵਾਰ ਨਾਲ ਸੰਬੰਧ ਰੱਖਦਾ। ਪਰਿਵਾਰਿਕ ਮੈਂਬਰਾਂ ਦਾ ਕਹਿਣਾ ਕਿ ਜਿਹੜਾ ਮੰਤਰੀ ਕਟਾਰੂਚੱਕ ਜੀ ਹੈਗੇ ਨੇ, ਉਹਨਾਂ ਦਾ ਕਾਫਲਾ ਨਿਕਲਿਆ ਸੀਗਾ, ਜਿਹਦੇ ਕਰਕੇ ਇਸ ਦਾ ਜਿਹੜਾ ਐਕਸੀਡੈਂਟ ਹੋਇਆ ਤੇ ਇਸ ਦੀ ਮੌਤ ਹੋਈ ਹੈ। ਜਿਸ ਨੂੰ ਲੈ ਕੇ ਪਰਿਵਾਰਕ ਮੈਂਬਰਾਂ ਵੱਲੋਂ ਇਸ ਰੋਡ ਦੇ ਉੱਤੇ ਜਾਮ ਲਾ ਕੇ ਵੱਡਾ ਜਿਹੜਾ ਪ੍ਰਦਰਸ਼ਨ ਜਿੱਥੇ ਸਰਕਾਰ ਦੇ ਖਿਲਾਫ ਕੀਤਾ, ਕੈਬਨਿਟ ਮੰਤਰੀ ਦੇ ਖਿਲਾਫ ਕੀਤਾ ਹੈ, ਉੱਥੇ ਹੀ ਕਹਿ ਸਕਦੇ ਕਿ ਦੂਰ ਦੂਰ ਜਿਹੜੀਆਂ ਦੋਨੇ ਪਾਸੇ ਜਿਹੜੀਆਂ ਲੰਬੀਆਂ ਲਾਈਨਾਂ ਲੱਗੀਆਂ ਸੀਗੀਆਂ। ਉਹਨਾਂ ਦੀ ਮੰਗ ਸੀ ਕਿ ਜਦੋਂ ਤੱਕ ਇਸ ਉੱਤੇ ਕੋਈ ਕਾਰਵਾਈ ਨਹੀਂ ਹੁੰਦੀ, ਮੰਤਰੀ ਆ ਕੇ ਇੱਥੇ ਗੱਲਬਾਤ ਨਹੀਂ ਕਰਦੇ, ਉਦੋਂ ਤੱਕ ਜਿਹੜਾ ਉਹਨਾਂ ਦਾ ਜਿਹੜਾ ਧਰਨਾ ਇਸੇ ਤਰ੍ਹਾਂ ਜਾਰੀ ਰਹੇਗਾ। ਜਦ ਕਿ ਦੂਸਰੇ ਪਾਸੇ ਜੇ ਗੱਲ ਕਰੀਏ, ਪੁਲਿਸ ਪ੍ਰਸ਼ਾਸਨ ਵੀ ਮੌਕੇ ਤੇ ਪਹੁੰਚਿਆ ਸੀਗਾ। ਪੁਲਿਸ ਨੇ ਇਹਨਾਂ ਸਾਰੇ ਆਰੋਪਾਂ ਨੂੰ ਨਕਾਰਿਆ ਤੇ ਉਹਨਾਂ ਨੇ ਇੱਕ ਟਰੱਕ ਡਰਾਈਵਰ ਦੀ ਗਲਤੀ ਦੱਸੀ ਹੈ, ਜਿਸ ਨੂੰ ਉਹਨਾਂ ਵੱਲੋਂ ਕਿਹਾ ਗਿਆ ਕਿ ਉਹਨਾਂ ਨੇ ਉਸ ਨੂੰ ਕਾਬੂ ਵੀ ਕਰ ਲਿਆ ਤੇ ਜਿਹੜੀ ਬਣਦੀ ਕਾਰਵਾਈ ਉੱਤੇ ਕੀਤੀ ਜਾ ਰਹੀ ਹੈ। ਜਦ ਕਿ ਜਿਹੜੇ ਲੋਕ ਸੀਗੇ ਜਾਂ ਪਰਿਵਾਰਕ ਮੈਂਬਰ ਸੀਗੇ, ਉਹ ਸਾਫ਼ ਤੌਰ ਤੇ ਆਰੋਪ ਸਿੱਧਾ ਜਿਹੜਾ ਕੈਬਨਿਟ ਮੰਤਰੀ ਲਾਲਚੰਦ ਕਟਾਰੂਚੱਕ ਜੀ ਹੈਗੇ ਆ, ਉਹਨਾਂ ਤੇ ਲਗਾ ਰਹੇ ਸੀ। ਕਹਿੰਦੇ ਕਿ ਉਹਨਾਂ ਦਾ ਕਾਫਲਾ ਨਿਕਲਿਆ ਸੀਗਾ, ਜਿਸ ਕਰਕੇ ਇਹ ਹਾਦਸਾ ਹੋਇਆ। ਦੱਸਦੀ ਕਿ ਪੁਲਿਸ ਵੱਲੋਂ ਸਾਫ਼ ਇਹ ਗੱਲ ਕੀਤੀ ਗਈ ਕਿ ਇੱਦਾਂ ਦੀ ਕੋਈ ਗੱਲਬਾਤ ਨਹੀਂ, ਜਿਹੜਾ ਅ, ਕਾਫਲਾ ਸੀਗਾ ਕਾਫੀ ਜਿਹੜਾ ਪਹਿਲੇ ਨਿਕਲ ਚੁੱਕਿਆ ਸੀਗਾ। ਕਿਤੇ ਨਾ ਕਿਤੇ ਪਰਿਵਾਰਕ ਦੇ ਵਿੱਚ ਜਿਹੜਾ ਪਰਿਵਾਰਕ ਮੈਂਬਰ ਹੈਗਾ, ਉਹਨਾਂ 'ਚ ਕਾਫੀ ਰੋਸ਼ ਹੈ ਸਰਕਾਰ ਦੇ ਪ੍ਰਤੀ, ਕੈਬਨਿਟ ਮੰਤਰੀ ਦੇ ਪ੍ਰਤੀ। ਗੱਲਬਾਤ ਸੁਣਾਉਂਦੇ ਹਾਂ ਪਰਿਵਾਰਕ ਮੈਂਬਰਾਂ ਨਾਲ ਕਿ ਕੀ ਉਹਨਾਂ ਦੀ ਮੰਗ ਸੀ, ਕੀ ਉਹ ਕਹਿਣਾ ਚਾਹੁੰਦੇ ਨੇ। ਦੂਸਰੇ ਪਾਸੇ ਜੋ ਪੁਲਿਸ ਨੇ ਅ, ਗੱਲਬਾਤ ਕੀਤੀ ਹੈ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ ਆਪਣੇ ਚੈਨਲ ਤੇ। ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Pathankot Media.
Narinderpal Singh ji.
ਕੀ ਗੱਲਬਾਤ ਹੋਈ?
ਜੀ, ਮੰਤਰੀ ਸਾਹਿਬ ਦਾ ਇੱਧਰੋਂ ਆਇਆ ਅ, ਕ- ਕਾਫਲਾ ਜੀ। ਇਹਨਾਂ ਨੇ ਵੀ ਇੱਧਰ ਦੇਖਿਆ ਇੱਧਰ ਕੀ ਆ ਰਿਹਾ, ਕੀ ਨਹੀਂ ਆ ਰਿਹਾ। ਇਹਨਾਂ ਨੇ ਯਕਦਮ ਆਪਣਾ ਉਹ ਉਹ ਕੱਟਿਆ ਕਾਫਲਾ ਤੇ ਮਗਰੋਂ ਆਂਡੀ ਗੱਡੀ ਤੇ ਕਾਰ ਦੇ ਵਿਚਾਰਾ ਮੋਟਰਸਾਈਕਲ ਵਾਲਾ, ਉਹਨੇ ਇਹਨਾਂ ਨੂੰ ਬਚਾਉਂਦੇ ਬਚਾਉਂਦੇ ਗੱਡੀ ਇੱਧਰ ਚਾੜਤੀ। ਤੇ ਜੇ ਸਾਡੇ ਮੰਤਰੀ ਸਾਹਿਬ ਸਹੀ ਹੁੰਦੇ ਤੇ ਕਾਨੂੰਨ ਆਪਣੇ ਉਹ ਕਰਦੇ ਤੇ ਇਸ ਵੇਲੇ ਬੱਚਾ ਵੀ ਚੰਗਾ ਰਹਿਣਾ ਸੀ। ਇਹਨਾਂ ਦੀ ਅ, ਗਲਤੀ ਨਾਲ ਫਿਰ ਇੱਥੇ ਖਲੋਤੇ ਵੀ ਨਹੀਂ।
ਤੇ ਮੰਤਰੀ ਸਾਹਿਬ ਦਾ ਕਾਫਲਾ ਵੀ ਇੱਥੇ ਹੀ, ਇਹ ਮੁੰਡੇ ਦਾ ਤਗੜਾ ਕਾਂਡ ਹੋਇਆ, ਉਹ ਇੱਥੇ ਖਲੋਤੇ ਵੀ ਨਹੀਂ, ਆਉਂ ਗਏ ਨੇ ਸ਼ੂ ਕਰਦੇ।
ਮੁੰਡੇ ਦੇ ਸੱਟਾਂ ਸੁੱਟਾਂ ਯਾਨੀ?
ਮ- ਵੇਖੋ ਜੀ, ਮੁੰਡਾ ਮੌਕੇ ਤੋਂ ਗਿਆ ਪੂਰਾ ਮੌਕੇ ਤੇ ਹੀ।
ਕਿਹੜਾ ਮੰਤਰੀ ਕਿਹੜਾ?
ਤੇ ਆਪਣੇ ਮੰਤਰੀ ਲਾਲ ਚੰਦ ਕਟਾਰੂ ਚੱਕ ਜੀ। ਹਾਂਜੀ ਹਾਂਜੀ।
ਠੀਕ, ਕੀ ਕੀ ਮੰਗ ਕੀ ਕਰਦੇ?
ਤੁਹਾਨੂੰ ਕੀ ਲੱਗਦਾ ਵੀ ਜੇਕਰ ਇਹ ਤੁਹਾਨੂੰ ਕੀ ਲੱਗਦਾ ਜੇਕਰ ਇਹ ਕਾਫਲਾ ਰੁਕਦਾ ਤੇ ਮੁੰਡੇ ਦੀ ਜਾਨ ਬਚ ਸਕਦੀ?
ਵੇਖੋ ਜੀ, ਆਪਾਂ ਕਹਿੰਦੇ ਵੇਖੋ ਜੀ, ਨਾਮ ਮੁੰਡਾ ਨਹੀਂ ਜਾਣਾ ਜੀ। ਜੇ ਇਹਨਾਂ ਦਾ ਕਾਫਲਾ ਅਰਮਾਨ ਨਾਲ ਇੱਧਰ ਆਂਦਾ, ਇਹਨਾਂ ਨੇ ਯਕਦਮ ਹੀ ਉਹ ਕੀਤਾ ਜੀ। ਜੇ ਸਾਡੇ ਮ- ਮੰਤਰੀ ਇਹੋ ਜਿਹਾ ਕਾਨੂੰਨ ਕਰਨ ਦੇ ਨੇ, ਆ- ਆਮ ਆਮ ਜਨਤਾ ਨੇ ਕੀ ਕਰਨਾ? ਜੇ ਕੋਈ ਹੁੰਦਾ ਬੰਦਾ ਮਾੜਾ ਨੇ, ਇਹੋ ਵੇਲੇ ਇਹਨਾਂ ਨੇ ਅ- ਅ- ਘਰੋਂ ਵੀ ਚੁੱਕ ਲੈਣਾ ਸੀ।
ਕੀ ਮੰਗ ਕੀ ਕਰਦੇ?
ਵੇਖੋ, ਆਪਾਂ ਕਹਿੰਦੇ ਜੇ ਕਾਨੂੰਨ ਆਪਣੀ ਜੋ ਵੀ ਇਹਨਾਂ ਦੀ ਹੁੰਦੀ ਹੈ ਕਾਰਵਾਈ ਕਰਨ, ਅਗਲਿਆਂ ਦਾ ਬੱਚਾ ਗਿਆ ਜੀ, ਕੋਈ ਕੁੱਤਾ ਬਿੱਲਾ ਤੇ ਕੋਈ ਅੱਗੇ ਗਿਆ ਨਹੀਂ।
ਕੋਈ ਟਰੱਕ ਤੇ ਕਾਰਵਾਈ ਨਹੀਂ ਹੋਣੀ ਚਾਹੀਦੀ।
ਵੇਖੋ ਜੀ, ਇੱਕ ਟਰੱਕ ਤੇ ਕੋਈ ਨਹੀਂ ਹੋਣੀ ਚਾਹੀਦੀ ਕਾਰਵਾਈ, ਉਹਦਾ ਉਹਦਾ ਕੋਈ ਕਸੂਰ ਨਹੀਂ ਹੈ। ਜੇ ਸਾਡੇ ਮ- ਮੰਤਰੀ ਸਾਹਿਬ ਚੰਗੇ ਹੁੰਦੇ ਤੇ ਆ ਇੰਨੀ ਨੌਬਤ ਨਹੀਂ ਆਉਣੀ।
ਇੱਕ ਮਿੰਟ, ਹਾਂਜੀ ਬੋਲੋ।
ਹਾਂਜੀ ਹਾਂਜੀ ਸਰ, ਮੇਰੇ ਘਰ ਦੇ ਬਿਲਕੁਲ ਸਾਹਮਣੇ ਰਹਿੰਦੇ ਆ, ਮੇਰਾ ਭਤੀਜਾ ਹੀ ਲੱਗਦਾ। ਔਰ ਦੇਖੋ, ਇੰਨਾ ਵਧੀਆ ਬੱਚਾ ਸੀਗਾ, ਸਕੂਲੋਂ ਅੱਜ ਪਹਿਲੇ ਦਿਨ ਕਾਲਜ ਆਇਆ ਔਰ ਬੜੇ ਆਰਾਮ ਨਾਲ ਗੱਡੀ ਚਲਾ ਰਿਹਾ ਸੀਗਾ। ਸਾਨੂੰ ਪਤਾ ਕਿ ਇਹ ਬੱਚਾ ਨਹੀਂ ਚਲਾ ਸਕਦਾ ਏਡੀ ਤੇਜ਼ ਗੱਡੀ, ਬਹੁਤ ਆਰਾਮ ਨਾਲ ਆ ਰਿਹਾ ਸੀ। ਪਿੱਛੋਂ ਗੱਡੀ ਵਾਲੇ ਆਏ ਆ, ਉਹਨਾਂ ਨੇ ਗੱਡੀ ਪਿੱਛੇ ਮਾਰ ਦਿੱਤੀ। ਇੱਧਰੋਂ ਕਹਿੰਦੇ ਮੰਤਰੀ ਸਾਹਿਬ ਦਾ ਕਾਫਲਾ, ਅਸੀਂ ਦੇਖਿਆ ਨਹੀਂ, ਪਰ ਇਹ ਬੰਦੇ ਭਾਈ ਸਾਹਿਬ ਸਾਡੇ ਇਹ ਮੌਕੇ ਤੇ ਗਵਾਹ ਹੈਗੇ ਨੇ, ਇਹਨਾਂ ਨੇ ਦੇਖਿਆ।
ਮੈਂ ਜੀ ਮੌਕੇ ਦਾ ਗਵਾਹ।
ਮੰਤਰੀ ਦਾ ਕਾਫਲਾ ਅਗਰ ਸਪੀਡ ਤੋਂ ਘੱਟ ਸਪੀਡ 'ਚ ਹੁੰਦਾ ਤਾਂ ਸ਼ਾਇਦ ਬੱਚੇ ਦੀ ਜਾਨ ਬਚ ਜਾਂਦੀ। ਮਾਂ ਪਿਓ ਦਾ ਲੱਕ ਟੁੱਟ ਗਿਆ ਬੋ ਜੀ, ਮਾਂ ਪਿਓ ਦਾ ਇੰਨੀ ਮੁਸ਼ਕਲ ਪਾਲਿਆ ਬੱਚਿਆਂ ਨੂੰ ਔਰ ਰਿਕਸ਼ਾ ਵਾਹ ਕੇ ਮੁੰਡੇ ਵਿਚਾਰੇ ਨੇ ਬੜਾ ਗੁਜ਼ਾਰਾ ਕੀਤਾ। ਤੁਸੀਂ ਮੌਕਾ ਜਾ ਕੇ ਦੇਖੋ, ਅਜੇ ਤੱਕ ਵੀ ਵਿਚਾਰੇ ਇੰਨੇ ਗਰੀਬ ਬੰਦੇ ਆ, ਉਹਨਾਂ ਨੇ ਬੱਚਾ ਪਾਲਿਆ, ਕਿੱਦਾਂ ਪਾਲਿਆ ਇਹ ਨਹੀਂ ਪਤਾ। ਹੁਣ ਦੇਖੋ ਤੁਸੀਂ, ਇਹਨਾਂ ਨੂੰ ਫੈਸਲਾ ਚਾਹੀਦਾ, ਇਨਸਾਫ ਚਾਹੀਦਾ।
ਵੇਖੋ ਜੀ, ਇਨਸਾਫ।
ਇਨਸਾਫ ਦੇ ਵਿੱਚ ਦੇਖੋ, ਹੱਕ ਦੇ ਵਿੱਚ ਇਨਸਾਫ ਹੋਣਾ ਚਾਹੀਦਾ ਔਰ ਮੰਤਰੀ ਸਾਹਿਬ ਨੂੰ ਆ ਕੇ ਇੱਥੇ ਉਹਨਾਂ ਨੂੰ ਮਿਲਣਾ ਚਾਹੀਦਾ ਵੀ ਕੀ ਮੈਂ ਗਲਤੀ ਹੋਈ।
ਵੇਖੋ ਜੀ,
ਜਿਹੜਾ ਮੁੰਡਾ ਸੀ।
ਮੁੰਡਾ ਕਾਲਜ ਵਿੱਚ ਪੜ੍ਹਦਾ ਜੀ, ਕਰੋ ਚਾਹੀਦਾ ਬੋ ਜੀ। ਐਦਾਂ ਹੋਣ ਲੱਗੇ ਤੇ ਫਿਰ ਤਾਂ ਕੋਈ ਕੋਈ ਗੱਲ ਨਹੀਂ, ਪਬਲਿਕ ਨੂੰ ਇਨਸਾਫ ਚਾਹੀਦਾ।
ਜੇ ਵੇਖੋ ਜੀ ਕਾਨੂੰਨ।
ਹਾਂਜੀ ਸਰ, ਸਪੀਡ ਘੱਟ ਦਾ ਇੱਕ ਮਾਮਲਾ ਸਾਹਮਣੇ ਆਇਆ, ਕੀ ਹੈ ਸਾਰੀ ਘਟਨਾ?
ਇਹ ਜਦੋਂ ਮੁੰਡਾ ਜਾ ਰਿਹਾ ਸੀ, ਅੱਗੇ ਬਰੀਜਾ ਗੱਡੀ ਸੀਗੀ ਤੇ ਪਿੱਛੇ ਟਰੱਕ ਸੀਗਾ। ਉਹਨੇ ਬਰੀਜਾ ਵਾਲੇ ਨੇ ਥੋੜੀ ਬ੍ਰੇਕ ਮਾਰੀ ਤੇ ਅੱਗੇ ਟਰੱਕ ਆ ਰਿਹਾ ਸੀ, ਉਹਨੇ ਟਰੱਕ ਨੇ ਹਿੱਟ ਕਰਤਾ ਮੋਟਰਸਾਈਕਲ ਨੂੰ। ਉਹਦੀ ਮੁੰਡੇ ਦੀ ਜਿਹੜੀ ਆ ਉਹ ਮੌਕੇ ਤੇ ਹੀ ਡੈਥ ਹੋ ਗਈ ਆ। ਉਹਦੇ ਲਈ ਅਸੀਂ ਜਿਹੜੇ ਐਫ ਆਈ ਆਰ ਲੌਜ ਕਰ ਰਹੇ ਨੇ। ਬੰਦਾ ਜਿਹੜਾ ਆਪਾਂ ਸੀਗਾ ਉਹ ਫੜ ਲਿਆ ਤੇ ਇਮੀਡੀਏਟਲੀ ਜਿਹੜਾ ਅਸੀਂ ਇਹ ਕਾਰਵਾਈ ਕਰ ਰਹੇ ਨੇ।
ਸਰ, ਘਰਦਿਆਂ ਦਾ ਕਹਿਣਾ ਹੈ ਕਿ ਮੰਤਰੀ ਦੇ ਕਾਫਲੇ ਦੇ ਨਾਲ ਟਕਰਾਈ।
ਨਹੀਂ ਜੀ, ਇਹ ਗਲਤ ਹੈ। ਉਹ ਤੋਂ ਬੜੇ ਪਹਿਲੇ ਹੀ ਚਲੇ ਗਏ ਸੀਗੇ ਉੱਥੋਂ ਤੇ ਇਹ ਗਲਤ ਗਲਤ ਗੱਲ ਹੈ। ਇਹ ਵੈਰੀਫਾਈ ਅਸੀਂ ਕਰ ਲਿਆ ਸਾਰਾ, ਕਿੱਦਾਂ ਦੀ ਕੋਈ ਗੱਲਬਾਤ ਨਹੀਂ।
ਘਰਦਿਆਂ ਨੇ ਰੋਡ ਵੀ ਜਾਮ ਕੀਤਾ ਸੀਗਾ।
ਇਹ ਰੋਡ ਜਾਮ ਕੀਤਾ ਸੀ, ਉਹਨਾਂ ਨੂੰ ਉਹਨਾਂ ਨੂੰ ਸਮਝਾਤਾ ਸਾਰਾ ਕਿ ਦੇਖੋ ਜਿਹਨੇ ਕੀਤਾ ਉਹ ਅਸੀਂ ਫੜ ਲਿਆ ਤੇ ਉਹ ਉਹਨਾਂ ਨੂੰ ਸੈਟੀਸਫਾਈ ਕਰਾ ਕੇ ਤੇ ਅਸੀਂ ਐਫ ਆਈ ਆਰ ਲੌਂਚ ਕਰ ਰਹੇ ਹਾਂ।